मेरे झोपड़ी के भाग आज खुल जाएंगे, राम आएंगे। मेरे झोपड़ी के भाग आज खुल जाएंगे, राम आएंगे। राम आएंगे, आएंगे, राम आएंगे। राम आएंगे, आएंगे, राम आएंगे। मेरे झोपड़ी के भाग आज खुल जाएंगे, राम आएंगे। मेरे झोपड़ी
ਮੇਰੇ ਇਲਾਕੇ 'ਚ ਜਿੰਨੇ ਮੰਦਿਰ, ਗੁਰਦੁਆਰੇ, ਮਤਲਬ ਮਸਜਿਦ ਜਾਂ ਕੋਈ ਧਾਰਮਿਕ ਜਗ੍ਹਾ ਨੇ, ਹਰ ਜਗ੍ਹਾ ਆਸ਼ੀਰਵਾਦ ਲੈਣ ਗਏ ਔਰ ਜਿੱਥੇ ਦੇ ਹੁਣ ਕੋਈ ਪ੍ਰੋਗਰਾਮ, ਜਿੱਦਾਂ ਬੁੰਗਲ ਪ੍ਰੋਗਰਾਮ, ਉੱਥੇ ਵੀ ਮੱਥਾ ਟੇਕਣਾ, ਹਰ ਜਗ੍ਹਾ ਮੱਥਾ ਵੀ ਟੇਕੇ ਔਰ ਵਧੀਆ ਮਤਲਬ ਲੋਕਾਂ ਦਾ ਰਿਸਪੌਂਸ ਮਿਲੇਗਾ। ਤੇ ਮਤਲਬ ਕਿ ਮਾਤਾ ਦੀ ਕਿਰਪਾ ਨਾਲ ਇਹ ਲੋਕ ਸਭਾ ਜਿਹੜੀ ਹੈ ਬੀਜੇਪੀ ਨੇ ਜਿੱਤੀ ਹੈ। ਲਗਾਤਾਰ ਕਾਰਜਕਰਤਾ ਦੇ ਸੰਮੇਲਨ ਹੋਏ ਔਰ ਲਗਾਤਾਰ ਨੌ ਦੇ ਨੌ ਵਿਧਾਨ ਸਭਾ ਚ ਕਾਰਜਕਰਤਾ ਸੰਮੇਲਨ ਹੋਏ ਨੇ। ਇੱਕ Pathankot ਹੈ, ਉਹ ਇੱਕੀ ਤਰੀਕ ਪ੍ਰੋਗਰਾਮ ਹੈ। ਲਗਭਗ ਪੂਰੀਆਂ ਨੌ ਦੀ ਨੌ ਵਿਧਾਨ ਸਭਾ ਮੈਂ ਚੱਕਰ ਲਗਾਇਆ ਔਰ ਬਹੁਤ ਵਧੀਆ ਰਿਸਪੌਂਸ ਹੈ। ਲੋਕਾਂ ਦਾ ਮਨ ਹੈ ਕਿ ਇਸ ਵਾਰੀ ਫਿਰ ਤੋਂ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਜੀ।